ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਪਹਾੜਾ ਅੱਠ ਦਾ, ਠੀਕ ਹੈ ਜੀ। ਇੱਕ ਅੱਠਾ ਅੱਠਾ, ਦੋ ਅੱਠੇ ਸੋਲਾਂ, ਤਿੰਨ ਅੱਠਾ ਚੌਵੀ, ਚੌਵੀ, ਚਾਰ ਅੱਠਾ ਬੱਤੀ, ਪੰਜੂ ਅੱਠਾ ਚਾਲੀ, ਛੇ ਅੱਠ ਅੜਤਾਲੀ, ਸੱਤੂ ਅੱਠ ਛਪੰਜਾ, ਅੱਠੂ ਆਠੇ ਚੌਂਹਠ, ਨੌ ਆਠੇ ਬਹੱਤਰ, ਦਸ ਅੱਠਾ ਅੱਸੀ। ਠੀਕ ਹੈ ਜੀ। ਇਹ ਸੀ ਜੀ ਆਪਣਾ ਅੱਠ ਦਾ ਪਹਾੜਾ। ਇੱਕ ਅੱਠਾ ਅੱਠਾ, ਦੋ ਅੱਠੇ ਸੋਲਾਂ, ਤਿੰਨ ਅੱਠਾ ਚੌਵੀ, ਚਾਰ ਅੱਠਾ ਬੱਤੀ, ਪੰਜੂ ਅੱਠਾ ਚਾਲੀ, ਛੇ ਅੱਠ ਅੜਤਾਲੀ, ਸੱਤੂ ਅੱਠ ਛਪੰਜਾ, ਅੱਠੂ ਅੱਠੇ ਚੌਂਹਠ, ਨੌ ਅੱਠੇ ਬਹੱਤਰ, ਦਸ ਅੱਠਾ ਅੱਸੀ। ਇਹ ਜੀ ਆਪਣੀ ਪੰਜਾਬੀ ਵਿੱਚ ਸੀਗਾ ਅੱਠ ਦਾ ਪਹਾੜਾ। ਤੇ ਹੁਣ ਆਪਾਂ ਤੁਹਾਨੂੰ ਨਾਲ ਇੰਗਲਿਸ਼ 'ਚ ਵੀ ਦੱਸਾਂਗੇ। ਇੱਕ ਅੱਠ ਜਾਂ ਅੱਠ, ਦੋ ਅੱਠ ਜਾਂ ਸੋਲਾਂ, ਤਿੰਨ ਅੱਠ ਜਾਂ ਚੌਵੀ, ਚਾਰ ਅੱਠ ਜਾਂ ਬੱਤੀ, ਪੰਜ ਅੱਠ ਜਾਂ ਚਾਲੀ, ਛੇ ਅੱਠ ਜਾਂ ਅਠਤਾਲੀ, ਸੱਤ ਅੱਠ ਜਾਂ ਛਿਆਸਠ, ਅੱਠ ਅੱਠ ਜਾਂ ਚੁਰੰਜਾ, ਨੌ ਅੱਠ ਜਾਂ ਬਹੱਤਰ, ਦਸ ਅੱਠ ਜਾਂ ਅੱਠ ਜ਼ੀਰੋ ਅੱਸੀ। ਇਹ ਜੀ ਆਪਣਾ ਇੰਗਲਿਸ਼ 'ਚ ਸੀਗਾ ਤੇ ਪਹਿਲਾਂ ਆਪਾਂ ਤੁਹਾਨੂੰ ਪੰਜਾਬੀ 'ਚ ਸਿਖਾਇਆ। ਜਿਹੜੇ ਪੰਜਾਬੀ 'ਚ ਜਿਨ੍ਹਾਂ ਨੂੰ ਨਹੀਂ ਆਂਦਾ, ਉਹ ਪੰਜਾਬੀ ਸਿੱਖ ਸਕਣ, ਤੇ ਇਸ ਕਰਕੇ ਮੈਂ ਨਾਲ ਇੰਗਲਿਸ਼ 'ਚ ਸਿਖਾਉਂਦੀ ਹਾਂ ਕਿ ਸਮਝ ਆ ਸਕੇ ਕਿ ਇੱਦਾਂ ਪੰਜਾਬੀ 'ਚ ਬੋਲਿਆ ਜਾਂਦਾ ਹੈ। ਤੇ ਵੀਡੀਓ ਵਧੀਆ ਲੱਗੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।